ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਵਿ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦੈ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਭੋ ਆਪ ਹੱਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਨਿ ਜਿ ਕਰਦਾ ਕਰਿਆ ਸਭੈ ਰਿਨ ਕੋ ਆਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪੈ ਜਨ ਕੀ ਰਹੇ ਪਿਆਸਾ ਤਮੈ ਛਾੜ ਕੋਈ ਵਰਨ ਤਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਆ ਚੁੰ ਚੁੰ ਇਸ ਤਰ ਹਮਾਰੇ ਮਾਰਿਆ ਆਪ ਹਾਥ ਦੇ ਮੁਜੇ ਉਬਰਿਆ ਵਰਨ ਕਾਲ ਕਾ ਤਰਾਸਿਨ ਬਰਿਆ ਹੋ ਜੋ ਸਦਾ ਹਮਾਰੇ ਪਛਾ ਅਸਰੀ ਅਸਤੂਜੂ ਕਰੇ ਔਰ ਰਖਾ ਰੱਖਲੇ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ दीन बंद दृष्टन के हंता आत्मोपुरि चित्रदस्कंता काल पाए ब्रह्मा वपतरा काल पाए शिव युग बता काल पाए करबिष्ण प्रकाश सागर काल का किया तमाछा जवन काल योगी शिव की यो बेदराज ब्रह्मा जति यो जवन काल सब लोग सुवारा नमस्कार है तहे हमारा जवन काल सब जगत बनायो देव दैत्य जशनु बुजायो वाद अंत एक अवतार सोई गुरु समझयो हमारा नमस्कारति सिहि को मारी सकल प्रजा जिन आप सवारी शिव कण को सब गुण सुख दीयो सतरन गोपाल मुबद कियो कट कट के अंतर की जानत भले बुरे की पीर पहचान ते चिट्टी ते कुंचरे असुल्ला सब पर कृपा दृष्टि कर फूला संतान सुख पाए ते दुखी सुख पाए सहदन के सूखी एक एक की पीर पहचान कट कट के पट -के पट की जान जब उदकर्ख करा कर तारा प्रजात ततव ता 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 दे अपारा ਜਦ ਆਕਰਕ ਕਰਤ ਹੋ ਕਬ ਹਉ ਤੂੰ ਮੈਂ ਮਿਲਤ ਦੇ ਤਰ ਸਭ ਹਉ ਜਿਤੈ ਬਦਨ ਸ੍ਰੇਸ਼ਟ ਸਵਤਾਰ ਹੈ ਆਪ ਕੋ ਆਪਣੀ ਭੂਜ ਉਚਾਰ ਹੈ ਤਮ ਸਭ ਹੀ ਤੇ ਰਹਤਿ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰਬੇ ਕਾਰ ਨੰਬ ਆਦ ਅਨੀਲ ਅਨਾਰ ਅਸੰਭ ਤਾਂ ਕੰਮੁੜ ਅਚਾਰਤ ਭੇਦਾ ਜਾਂ ਕੋ ਭੇਵਨ ਪਾਵਤ ਬੇਦ ਦਾ ਤਾ ਕੇ ਕਰਪਾ ਹਨ ਅਨਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ महादेव को कहर सदा शिव निरंकार काति नतने पेवा आप अपनी बुदह देती बरनत बिन बिन तो है तेती तुम्हारा लेखा ना जाए पसारा कहै विसरया प्रथम संसार एकया रूप अनूप स्वरूप पारंक पियो राव गए फूपा अडर जर्ज से तरी किनी उत पड़े खान बहु रट दीदी कहूं फूल राजा हव बैठा कहूं जमड़ प्यों शंकर बैठा सगरि श्रेष्ठ देखा या चंपा व आदुजिगार स्वरूप ज्यों पव अवरच्छा मेरी तुम करो सिख उभार सिख संगरो दुष्ट जते उठबत तपाता सकल मलेश करो रण काता जे अस्तुले तब सरणी पर तिनके दुष्ट दुख तब मरे पुर्ख जवन पग परए तिहारे तिनके तुम संकड़ सब तार जो कल को एक बार ते आए हैं तागे काल निट रहे हैं रच्छा होए तहै सब काला दुष्ट अरेस्ट ट्रें तद काला ਕਿਰਪਾ ਦਾ ਰਾਖਸਤਨ ਜਾਏ ਇਨ ਹਰ ਹੋ ਤਾਂ ਕੇ ਤਾਪ ਤਨ ਕਮਾਹਰ ਹੋ ਜਿਸ ਦੇ ਕਰਮੋਂ ਸਭ ਹੋਈ ਦੁਸ਼ਟ ਸਾਸਵ ਸਕੇ ਨ ਕੋਈ ਇੱਕ ਬਾਰ ਜਿਨੇ ਤੁਮੈ ਸੰਭਾਰਾ ਕਾਲ ਫਾਸਤੇ ਤਾਂ ਹੈ ਬਾਰਾ ਜਿਨੇ ਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸ਼ਰਣ ਤਿਹਾਰੀ ਆਪ ਹਾਦ ਲਿਓ ਬਾਰੀ ਸਰ ਬਠੌਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਓ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਕਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਤ ਬੇਨਤੀ ਚਉਪਈ ਅਮਰੀ ਕਰੋ ਹੱਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਾ ਚਰਨਨ ਮੰਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਭਉ ਆਪ ਹਾ ਦਾ ਮੋਹਿ ਵਿਚਾਰ ਹੂੰ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਅਛਨਿ ਜਿ ਕਰਦ ਕਰਿਆ ਸਭੈ ਰਿਨ ਕੋ ਆਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਵਰਨ ਤਾਉ ਜੋ ਵਰ ਚਾਹੂ ਸੋ ਤੁਮ ਤੈ ਪਾਉ ਸੇਵਕ ਸਿਖ ਹਮਾਰੇ ਤਾਰਿਆ ਚੁਣ ਚੁਣਿ ਤਰਹ ਹਮਾਰੇ ਮਾਰਿਆ ਆਪਾ ਆਦ ਮੁਜੇ ਉਬਰਿਆ ਬਰਨ ਕਾਲ ਕਾ ਤਰਾਸਿਨ ਵਰਿਆ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੂ ਕਰੇ ਔਰ ਅਛਾ ਰੱਖਲੇ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਵ ਜੂਗ ਬਤਰਾ ਕਾਲ ਪਾਏ ਕਰਿ ਬਿਸ਼ਨ ਪ੍ਰਕਾਸ਼ ਸਾਗਰ ਕਾਲ ਕਾ ਕੀਆ ਤਮਾਛਾ जवन काल योगी शिव की यो बेदराज ब्रह्मा जति यो जवन काल सब लोग सवारा नमस्कार है तहे हमारा जवन काल सब जगत बनायो देव दैत जशनु गुजायो आद अंत एक अवतार सोई गुरु समझयो हमारा नमस्कार तिसहि को हमारी सकल प्रजा जिन आप सवारी शिव कण को सब गुण सुख दीयो सतरन गोपाल मोहबत कीयो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾਂ ਕਰਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹੋ ਤੂੰ ਮੈਂ ਮਿਲਤ ਦੇ ਤਰ ਸਭ ਹੋ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤਉਮ ਸਭ ਹੀ ਤੇ ਰਹਤਿ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰ ਬੇਕਾਰ ਨਿਰੰਭ ਆਦ ਅਨੀਲ ਅਨਾਰ ਅਸੰਭ ਤਾਂ ਕੰਗੂੜ ਅਚਾਰਤ ਭੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕੇ ਕਰਪਾ ਹਨ ਅਨਮਾਨਤ ਮਹਾ ਮੂੜ ਗਸ਼ਪੇਦਨ ਜਾਣਤ ਮਹਾਦੇਵ ਕੋ ਗਹਿਰ ਸਦਾ ਸੇਵ ਨਿਰੰਕਾਰ ਕਾ ਤੀ ਨਿਤਨੇ ਪੇਵਾ ਆਪ ਆਪਣੀ ਬੁਧਾ ਜੀ ਤੀ ਵਰਨਤ ਬਿਨ ਪਿਨੇ ਤੋ ਹੈ ਤੇ ਤੀ ਸਮਰਾ ਲਖਾਣਾ ਜਾਏ ਪਸਾਰਾ ਕਹਿ ਬਰਸਰਿਆ ਪ੍ਰਥਮ ਸੰਸਾਰਾ ਇੱਕਿਆ ਰੂਪਾਨੂਪਸ ਰੂਪਾ ਰੰਕ ਪਿਓ ਰਵ ਗਏ ਭੂਪਾ ਅੰਡਰ ਜੇਰ ਜਿਸੇ ਤਰੀਕੀ ਨਹੀਂ ਉਤਪੜ ਖਾਨ ਬਹੁਲ ਵਜ ਦੀ ਦੀ ਕਹੂ ਫੂਲ ਰਾਜ ਹੈ ਹਵ ਬੈਠਾ ਕਹੂ ਜੰਗੜ ਪੈ ਸੰਗਲੈ ਕੈਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵ ਆਦਿ ਗਾਰ ਸਰੂਪ ਰਹੀ ਚੰਪਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबतो तो पाता सकल मलेश कर रण काता जे अस्तुरी तब सरणी परै तिनके दुष्ट दुख तब मरे पुर्ख जवन पग परै तिहारे ते तिनके तुम शंकर सबतार जो कलक एक बार ते आए हैं तागे काल निटरे अहै रच्छा होए तहै सब काला दुष्ट अरेस्टट रे त्रिकालला कृपा द राजस्थान जहैं हर हो तागे ताप तांक तन कमाहर हो रि सिद्ध कर्मो सब होई दुष्ट साहस व सके न कोई ਇਕ ਬਾਰ ਜਿਨੇ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿਨੇ ਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸ਼ਰਣ ਤਿਹਾਰੀ ਆਪ ਹਾਦਲ ਉਬਾਰੀ ਸਰਬਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਹ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਚ ਬੇ ਨਤੀ ਚੋਪਈ ਅਮਰੀ ਕਰੋ ਹੱਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਿਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਵਹੁ ਆਪ ਹਾਦੈ ਮੋਹਿ ਵਿਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਐ ਸਾਬੈ ਰਿਨ ਕੋ ਆਸ ਗਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨ ਤਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਇਸ ਤਰ ਹਮਾਰੇ ਮਾਰਿਆ ਆ ਭਾਦ ਮੂਝੇ ਉਬਰਿਆ ਵਰਨ ਕਾਲ ਕਾ ਤਰਾਸਿਨ ਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰੇ ਔਰ ਅਛਾ ਰੱਖਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾਤਮਹੁ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਵ ਜੂਗ ਬਤਰਾ ਕਾਲ ਪਾਏ ਕਰਿਸ਼ਨ ਪ੍ਰਕਾਸ਼ ਸਾਗਰ ਕਾਲ ਕਾ ਕੀਆ ਤਮਾਚਾ जवन काल योग्य शिव की यो बेदराज ब्रह्मा जति यो जवन काल सब लोग सवारा नमस्कार है ताहै हमारा जवन काल सब जगत बनायो देव दैत जश नु बजायो आद अंत एक अवतार सोई गुरु समझो हमारा नमस्कारति सिहि तुम्हारी सकल प्रजा जिन आप सवारी शिव कण को सब गुण सुख दीयो सतरन को पल मुंह बद कियो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਕ ਕਰਾ ਕਰਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਕ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਉਹ ਸਭ ਹੀ ਤੇ ਰਹਤਿ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰ ਬੇਕਾਰ ਨਿਰੰਭ ਆਦ ਅਨੀਲ ਅਨਾਰ ਅਸੰਭ ਤਾਂ ਕੰਗੂੜਾ ਚਾਰਤ ਪੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕੇ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ਪੇਦਨ ਜਾਣਤ ਮਹਾਦੇਵ ਕੋ ਗਹਿਰ ਸਦਾ ਸੇਵ ਨਿਰੰਕਾਰ ਕਾ ਤੀ ਨਤਨੈ ਪੇਵਾ ਆਪ ਆਪਣੀ ਬੁਧਾ ਜੇਤੀ ਬਰਨਤ ਪਿਨ ਪਿਨੇ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਸਰਿਆ ਪ੍ਰਥਮ ਸੰਸਾਰ ਆਇ ਕਿਆ ਰੂਪ ਅਨੂਪ ਸਰੂਪ ਆਰੰਕ ਪਿਉ ਰਾਵ ਗਏ ਭੂਪਾ ਅੰਦਰ ਜੇਰਜ ਸੇ ਤੜ ਕੀਨੀ ਉਤਪੜ ਖਾਨ ਬਹੁ ਰਚ ਦੀ ਦੀ ਕਹੂੰ ਫੂਲ ਰਾਜਹਿ ਬੈਠਾ ਕਹੂੰ ਜਮੜ ਪਿਉ ਸੰਕਰ ਆਇਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵ ਆਦਿ ਜਿਗਾਰ ਸਰੂਪ ਰਿਯੰਪਵ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबतो तो पाता सकल मलेश करौ रण काता जे असुल्ताव सरणी परै तिनके दुष्ट दुख तब मरे पुर्ख जवन पग परै तिहारे तिनके तुम शंकर सब तारै जो कल को एक बार पे आए हैं ताके काल निट रै हैं रक्षा होए तह सब काला दुष्ट अरिष्ट ट्रेन त्रिकालला कृपा द्राष्टन जाहे इन हर हो ताके ताप तांक तन कमाहर होए सिद्ध कर्मो सब होई दुष्ट शास सब सके न कोई ਇਕ ਬਾਰ ਜਿਨੇ ਤਮੈ ਸੰਭਾਰ ਆਕਾਲ ਫਾਸਤੇ ਤਾਹੇ ਬਾਰਾ ਜਿਨੇ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤਨਾ ਸ਼ਰਣ ਤੇ ਹਾਰੀ ਆਪ ਹਾਦਲ ਉਬਾਰੀ ਸਰ ਬਠੌਰ ਮੋਹ ਸਹਾਈ ਦੁਸ਼ਟ ਦੁਖ ਤੇ ਲੋ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਆ ਵਿਚਾਰਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਭੋ ਆਫਾ ਦੇ ਮੋਹਿ ਵਿਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਛਨ ਜਿਕਰ ਦ ਕਰਿਆ ਸਭ ਮੈਰਿਨ ਕੋ ਆ ਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰਨ ਤਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਆ ਚੁਣ ਚੁਣਿ ਤਰਹ ਹਮਾਰੇ ਮਾਰਿਆ ਆਪਾ ਦਾ ਮੂਜੇ ਉਬਰਿਆ ਬਰਨ ਕਾਲ ਕਾ ਤਰਾਸਿਨ ਬਰਿਆ ਉਹ ਜੋ ਸਦਾ ਹਮਾਰੇ ਪਛਾ ਅਸਰੀ ਅਸਤੂਜੂ ਕਰੇ ਔਰ ਅਛਾ ਰੱਖਲੇ ਹੋ ਮੋਇ ਰੱਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾਤਮਹੁ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਦੂ ਵਤਰਾ ਕਾਲ ਪਾਏ ਕਰਿਸ਼ਨ ਪ੍ਰਕਾਸ਼ ਸਾਸਗਰ ਕਾਲ ਕਾ ਕੀਆ ਤਮਾਚਾ ਜਵਨ ਕਾਲ ਜੋਗੀ ਸਿਵ ਕੀ ਯੋ ਬੇਦਰਾਜ ਬ੍ਰਹਮਾ ਜਤੀ ਯੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜੈਸ਼ ਨੂੰ ਗਜਾਇਓ ਆਦ ਅੰਤ ਇੱਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਇਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦੀਓ ਸਤਨ ਗੋਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਕ ਕਰਾਂ ਕਰਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਕ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੋਂ ਸਭ ਹੀ ਤੇ ਰਹਤ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰਬੇ ਕਾਰਨ ਲੰਬ ਆਦ ਅਨੀਲ ਅਨਾਰ ਅਸੰਭ ਤਾਂ ਕੰਮ ਉੜ ਚਾਰਤ ਭੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕੇ ਕਰਪਾ ਹਨ ਅਨੁਮਾਨਤ ਮਹਾ ਮੂਲ ਕਸ਼ ਭੇਦਨ ਜਾਣਤ ਮਹਾਦੇਵ ਕੋ ਕਹਿਰ ਸਦਾ ਸੇਵ ਨਿਰੰਕਾਰ ਕਾਤੀ ਨਿਤਨੇ ਪੇਵਾ ਆਪ ਆਪਣੀ ਬੁਧਾ ਜੀਤੀ ਬਰਨਤ ਪਿੰਪਨੇ ਤੋਹ ਤੇਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਰਸਰਿਆ ਪ੍ਰਥਮ ਸੰਸਾਰਾ ਇੱਕਿਆ ਰੂਪ ਅਨੂਪ ਸਰੂਪ ਆਰੰਕ ਪਿਓ ਰਵ ਗਏ ਭੂਪਾ ਅੰਡਰ ਜੇਰ ਜਿ ਸੇ ਤਰੀ ਕੀਨੀ ਉਤਪੜ ਖਾਨ ਬਹੁਲਤ ਦੀਦੀ ਕਹੂ ਫੂਲ ਰਾਜਾ ਹਵ ਬੈਠਾ ਕਹੂ ਜੰਗੜ ਪਿਓ ਸੰਕਰਾ ਕੈਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਵ ਆਦਿ ਗਾਰ ਸਰੂਪ ਰਯੰਪਵ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबत त पता सकल मलेश कर रोरण काता जे अस्तुले तव सरणी परै तिनके दुष्ट दुख त मरे पुर्ख जवन पग परै तिहारे ते तिनके तुम शंकर सब तारै जो कलक एक बार ते आए हैं तागे काल निट रै हैं रच्छा होए तहै सब काला दुष्ट अरैष्ट रै हैं तदकाला कृपा द्राष्टन जहैं हरहो तागे ता तनक माहर हो रि सिद्ध कर्मो सब होई दुष्ट शास सब सके न कोई ਇਕ ਵਾਰ ਜਿਨੇ ਤਮੈ ਸੰਭਾਰਾ ਕਾਲ ਫਾਸਤੇ ਤਾ ਹੈ ਬਾਰਾ ਜਿਨੇ ਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸ਼ਰਣ ਤਿਹਾਰੀ ਆਪ ਹਾਦ ਲਿਖ ਉਬਾਰੀ ਸਰਬਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਹੋ ਬਚਾਈ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਤ ਬੇਨਤੀ ਚੋਪਈ ਅਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾ ਵਿਚਾਰਨ ਨਮਰਹ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਭੋ ਆਪਹਾ ਦੇ ਮੋਹਿ ਵਿਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਚਾਨੇ ਜਿ ਕਰਦਾ ਕਰਿਆ ਸਭੈ ਰਿਨ ਕੋ ਆਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੂਰ ਪਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਵਰ ਨ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉਂ ਸੇਵਕ ਸੇਖ ਹਮਾਰੇ ਤਾਰਿਆ ਚੁਣ ਚੁਣਸ ਤਰਹ ਹਮਾਰੇ ਮਾਰਿਆ ਆਪਾ ਦਾ ਮੁਜੇ ਉਬਰਿਆ ਵਰਨ ਕਾਲ ਕਾ ਤਰਾਸਿਨ 버ਿਆ ਹੋ ਜੋ ਸਦਾ ਹਮਾਰੇ ਪਛਾ ਅਸਰੀ ਅਸਤੂਜੂ ਕਰੇ ਔਰ ਅਛਾ ਰੱਖਲੇ ਹੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾਤ ਮੋਹ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਵ ਜੂਗ ਬਤਰਾ ਕਾਲ ਪਾਏ ਕਰਿਸ਼ਨ ਪ੍ਰਕਾਸ਼ ਸਾਗਰ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸਿਵ ਕੀ ਯੋ ਬੇਦਰਾਜ ਬ੍ਰਹਮਾ ਜਤੀ ਯੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜੈਸ਼ ਨੂੰ ਪਜਾਇਓ ਆਦ ਅੰਤ ਇੱਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਖਲ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦੀਓ ਸਤਨ ਗੋਪਲ ਮੁਹਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾਂ ਕਰਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਕ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੋਂ ਸਭ ਹੀ ਤੇ ਰਹਤ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰ ਬੇਕਾਰ ਨਰ ਲੰਬ ਆਦ ਅਨੀਲ ਅਨਾਰ ਅਸੰਭ ਤਾਂ ਕੰਬੜ ਅਚਾਰਤ ਪੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕੇ ਕਰਪਾ ਹਨ ਅਨੁਮਾਨਤ ਮਹਾ ਮੂਲ ਕਸ਼ਪੇਦਨ ਜਾਣਤ ਮਹਾਦੇਵ ਕੋ ਗਹਿਰ ਸਦਾ ਸੇਵ ਨਿਰੰਕਾਰ ਕਾ ਤੀ ਨਤਨੇ ਪੇਵਾ ਆਪ ਆਪਣੀ ਬੁਧਾ ਜੇਤੀ ਪਰਨਤ ਪਿੰਨੇ ਪਿੰਨੇ ਤੋ ਹੈ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਰਸਰਿਆ ਪ੍ਰਥਮ ਸੰਸਾਰਾ ਇਕਿਆ ਰੂਪ ਅਨੂਪਸ ਰੂਪ ਆਰੰਕ ਪਿਓ ਰਉ ਗਏ ਭੂਪਾ ਅੰਡਰ ਜੇਰ ਜਿਸੇ ਤਰੀਕੀ ਨੀ ਉਤਪੜ ਖਾਨ ਬਹੁਲ ਰਤ ਦੀ ਦੀ ਕਹੂੰ ਫੂਲ ਰਾਜ ਹੈ ਹਵ ਬੈਠਾ ਕਹੂੰ ਜਮੜ ਪਿਓ ਸੰਕਲੈ ਕੈਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਾ ਵ ਆਦਿ ਜਗਾਰ ਸਰੂਪ ਰਹੀਆ ਪਵ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबत त पाता सकल मलेश कर रोरण काता जे असुढ़िता सरणी परै तिनके दुष्ट दुख तब मरे पुर्ख जवन पग परै तिहारे तिनके तुम शंकर सबतार जो कल को एक बार ते आए हैं तागे काल निटरे हैं अच्छा हुए तहै सब काला दुष्ट अरेस्ट ट्रे हैं त्रिकालला कृपा दराष्ठन जाहे इन हर हो तागे ताप तनक महर हो रि सिद्ध कर्मो सब होई दुष्ट शास सब सके न कोई ਇਕ ਬਾਰ ਜਨੇ ਤੁਮੇ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਨੇ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸ਼ਰਣ ਤਿਹਾਰੀ ਆਪ ਹਾਦ ਲਿਹ ਉਬਾਰੀ ਸਰਬਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲਹ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਵੇ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਾਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਿਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਵਹੁ ਆਪ ਹਾਦੈ ਮੋਹਿ ਬਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਾਬੈ ਰਿਨ ਕੋ ਆਸ ਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਤਰ ਹਮਾਰੇ ਮਾਰਿਆ ਆਪਾ ਦਾ ਮੂਜੇ ਉਬਰਿਆ ਬਰਨ ਕਾਲ ਦਾ ਤਰਾਸਿਨ ਬਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰੇ ਔਰ ਰਖਾ ਰੱਖਲੇ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾਤਮਹੁ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਵ ਜੂਗ ਬਤਰਾ ਕਾਲ ਪਾਏ ਕਰਮਿਸ਼ਣ ਪ੍ਰਕਾਸ਼ ਸਾਸਗਰ ਕਾਲ ਕਾ ਕੀਆ ਤਮਾਸ਼ਾ जवन काल जोगि शिव की यो बेदराज ब्रह्मा जति यो जवन काल सब लोग सवारा नमस्कार है ताहै हमारा जवन काल सब जगत बनायो देव दैत जशनु बजायो आद अंत एक अवतार सोई गुरु समझो हमारा नमस्कार तिसि को हमारी सकल प्रजा जिन आप सवारी शिव कण को सब गुण सुख दीयो सतरन गोपाल मुबद कियो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਕਟ ਕਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾਂ ਕਰਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੋਂ ਸਭ ਹੀ ਤੇ ਰਹਤ ਨਦਾਲਮ ਗਿਆਨਤ ਬੇਦ ਭੇਦ ਅਰ ਆਲਮ ਰੰਗਕਾਰ ਨੰਬੇਕਾਰ ਨਿਰਲੰਭ ਆਦ ਅਨੀਲ ਅਨਾਰ ਅਸੰਭ ਤਾਂ ਕੰਮੜ ਅਚਾਰਤ ਭੇਦਾ ਜਾਂ ਕੋ ਪੇਵਨ ਪਾਵਤ ਬੇਦ ਦਾ ਤਾਂ ਕੇ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨਜਾਰਤ ਮਹਾਦੇਵ ਕੋ ਕਹਿਰ ਸਦਾ ਸੇਵ ਨਿਰੰਕਾਰ ਕਾਤੀ ਨਿਤਨੇ ਪੇਵਾ ਆਪ ਆਪਣੀ ਬੁਧਾ ਜੀਤੀ ਬਰਨਤ ਪਿੰਨ ਪਿੰਨ ਤੋਹ ਤੇ ਤੇ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਸਰਿਆ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪਸ ਰੂਪਾਰੰਕ ਪਿਉ ਰਾਵ ਗਏ ਭੂਪਾ ਅੰਦਰ ਜੇਰ ਜਿਸੇ ਤਰੀਕੀ ਨੀ ਉਤਪੜ ਖਾਨ ਬਹੁ ਰਚ ਦੀ ਦੀ ਕਹੂੰ ਫੂਲ ਰਾਜ ਹੈ ਹਵ ਬੈਠਾ ਕਹੂੰ ਜਮੜ ਪਿਉ ਸੰਕਰ ਹੈ ਕੈਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਾ ਵ ਆਦਿ ਜਗਾਰ ਸਰੂਪ ਰਿਆੰਪਾ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबत तो पाता सकल मलेश करो रण काता जे असुलिता सरणी परै तिनके दुष्ट दुख तब मरे पुरख जवन पग परै ति हारे तिनके तुम शंकर सब तारै जो कल को एक बार ते आए हैं तागे काल निट रै हैं अच्छा होए तहै सब काला दुष्ट अरिष्ट ट रै इतरे काला कृपा द राजस्थान जाहे इन हर हो तागे ताप तांक तन कमाहर हो रि सिद्ध कर्मो सब होई दुष्ट शास सब सके न कोई ਇਕ ਬਾਰ ਜਿਨੇ ਤੁਮੈ ਸੰਭਾਰ ਆ ਕਾਲ ਫਾਸਤੇ ਤਾ ਹੈ ਬਾਰਾ ਜਿਨੇ ਨਾਮ ਤਿਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੈਂ ਸ਼ਰਣ ਤੇ ਹਾਰੀ ਆਪ ਹਾਦ ਲੈ ਉਬਾਰੀ ਸਰ ਬਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਹ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਤ ਬੇਨਤੀ ਚੌਪਈ ਅਮਰੀ ਕਰੋ ਹੱਥ ਦਾ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਾਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਿਤ ਪਾਰਾ ਹਮਰੇ ਦੁਸ਼ਟ ਸਭੇ ਸਮਕਾਵ ਹੋ ਆਪ ਹਾਦੈ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਾਬੈ ਰਿਨ ਕੋ ਆਸ ਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੇ ਪਿਆਸਾ ਤੁਮੈ ਛਾੜ ਕੋਈ ਅਵਰ ਨ ਤਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਆ ਚੁੰਨ ਚੁੰਨ ਤਰਹ ਹਮਾਰੇ ਮਾਰਿਆ ਆਪਾ ਦਾ ਮੇਂ ਮੁਝੇ ਉਬਰਿਆ ਬਰਨ ਕਾਲ ਕਾ ਤਰਾਸਿਨ ਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੂਜੂ ਕਰੇ ਔਰ ਰਖਾ ਰੱਖਲੇ ਹੋ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਆਤਮਹੁ ਪੂਰੀ ਚਤਰਦਸ ਕੰਤਾ ਕਾਲ ਪਾਏ ਬ੍ਰਹਮਾ ਵਪਤਰਾ ਕਾਲ ਪਾਏ ਸਿਦੂ ਵਤਰਾ ਕਾਲ ਪਾਏ ਕਰਿਸ਼ਣ ਪ੍ਰਕਾਸ਼ ਸਾਸਗਰ ਕਾਲ ਕਾ ਕੀਆ ਤਮਾਛਾ जवन काल योगी शिव के यो बेदराज ब्रह्मा जति यो जवन काल सब लोग सवारा नमस्कार है तहे हमारा जवन काल सब जगत बनायो देव दैत जशनु बजायो आद अंत एक अवतार सोई गुरु समझो हमारा नमस्कार तिसहि तो हमारी सकल प्रजा जिन आप सवारी शिव कण को सब गुण सुख दीयो सतरन गोपाल मुबद कियो ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਕਟ ਕਟ ਕੇ ਪੜ ਪੜ ਕੀ ਜਾਣੈ ਜਬ ਉਦ ਕਰਖ ਕਰਾਂ ਕਰ ਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹੋਂ ਤੂੰ ਮੈਂ ਮਿਲਤ ਦੇ ਤਰ ਸਭ ਹੋਂ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੋਮਸ ਅਭੀ ਤੇ ਰਹਤੇ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰਬੇ ਕਾਰ ਨਿਰੰਭ ਆਦ ਅਨੀਲ ਅਨਾਰ ਅਸੰਭ ਤਾਂ ਕੰਮੜ ਅਚਾਰਤ ਪੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕਹਿ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਰ ਸਦਾ ਸੇਵ ਨਿਰੰਕਾਰ ਕਾਤੀ ਨਿਤਨੇ ਪੇਵਾ ਆਪ ਆਪਣੀ ਬੁਧਾ ਜੀਤੀ ਬਰਨਤ ਬਿਨ ਬਿਨ ਤੋ ਹੈ ਤੇ ਤੇ ਸਮਾਰਾ ਲਖਾਣਾ ਜਾਏ ਪਸਾਰਾ ਕਹਿ ਬਰਸ ਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪ ਆਰੰਕ ਪਿਓ ਰਾਵ ਗਏ ਭੂਪਾ ਅੰਡਰ ਜੇਰ ਜਿ ਸੇ ਤਰੀਕੀ ਨੀ ਉਤਪੜ ਖਾਨ ਬਹੁਲ ਰਤ ਦੀ ਦੀ ਕਹੂੰ ਫੂਲ ਰਾਜਾ ਹਵ ਬੈਠਾ ਕਹੂੰ ਜਮੜ ਪੈ ਸੰਕਰਾ ਇਕੱਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਾ ਵ ਆਦਿ ਜਗਾਰ ਸਰੂਪ ਰਹੀ ਚੰਪਾ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ दुष्ट जते उठबत तो पाता सकल मलेश कर का रण काता जे अस्तुलिताव सरणी परे तिनके दुष्ट दुखत मरे पुर्ख जवन पग परे तिहारे ते तिनके तुम शंकर सब तारे जो कलक एक बारते आए हैं तागे काल निट रहे हैं रचा हुए तह सब काला दुष्ट अरेस्ट रहे इत कालला किरपा द्राष्टन जाहे इन हर हो तागे ताप तांक तन कमाए हर हो इसदिकर्मो सब होई दुष्ट शास सब सके न कोई ਇਕ ਵਾਰ ਜਿਨੇ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿਨੇ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਕ ਕੇ ਤਮੈ ਸ਼ਰਣ ਤੇ ਹਾਰੀ ਆਪ ਹਾਦੈ ਲਿਓ ਬਾਰੀ ਸਰਬਠੌਰ ਮੋਹ ਸਹਾਈ ਦੁਸ਼ਟ ਦੁਖ ਤੇ ਲਿਓ ਬਚਾਈ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬੇ ਬਾਤ ਬੇਨਤੀ ਚੋਪਈ ਅਮਰੀ ਕਰੋ ਹੱਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਾਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਿਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਵਹੁ ਆਪ ਹਾਦੈ ਮੋਹਿ ਬਿਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਚੰਨ ਜਿ ਕਰਦੈ ਕਰਿਐ ਸਾਬੈ ਰਿਨ ਕੋ ਆਸ ਗਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹਿ ਪੈ ਆਸਾ ਤੁਮੈ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚੁਣ ਚੁਣ ਇਸ ਤਰ੍ਹਾਂ ਹਮਾਰੇ ਮਾਰਿਆ ਆਪ ਹਾਦੈ ਮੁਜੇ ਉਬਰਿਆ ਬਰਨ ਕਾਲ ਕਾ ਤਰਾਸਿਨ ਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜੂ ਕਰੇ ਔਰ ਅਛਾ ਰੱਖਲੇ ਹੋ ਮੋਇ ਰਖਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਵਕਤਰਾ ਕਾਲ ਪਾਏ ਸਿਵ ਜੂਗ ਬਤਰਾ ਕਾਲ ਪਾਏ ਕਰਬਿਸ਼ਣ ਪ੍ਰਕਾਸ਼ ਸਾਗਰ ਕਾਲ ਕਾ ਕੀਆ ਤਮਾਚਾ जवन काल योगी शिव की यो बेदराज ब्रह्मा जति यो जवन काल सब लोग सवारा नमष्कार है तहे हमारा जवन काल सब जगत बनायो देव दैत जशनु गुजायो आद अंत एक अवतार सोई गुरु समझयो हमारा नमष्कार सिहि को हमारी सकल प्रजा जिन आप सवारी शिव कण को सब गुण सुख दीयो सतरन गोपाल मोहब्बत कीयो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ ਤੇ ਚੀਟੀ ਤੇ ਕੁੰਚਰੇ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰ ਤਾਰਾ ਪਰ ਜਤ ਤਤਵ ਦੇ ਅਪਾਰਾ ਜਬ ਅਕਰਖ ਕਰਤ ਹੋ ਕਬ ਹੂੰ ਤੂੰ ਮੈਂ ਮਿਲਤ ਦੇ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਭ ਧਾਰੈ ਆਪੋ ਆਪਣੀ ਬੂਝ ਉਚਾਰੈ ਤੋਂ ਸਭ ਹੀ ਤੇ ਰਹਤ ਨਦਾਲਮ ਜਾਣਤ ਬੇਦ ਭੇਦ ਅਰ ਆਲਮ ਰੰਕਾਰ ਨੰਬੇ ਕਾਰ ਨ ਲੰਬ ਆਦ ਅਨੀਲ ਅਨਾਰ ਅਸੰਭ ਤਾਂ ਕੰਮ ਉੜ ਅਚਾਰਤ ਪੇਦਾ ਜਾਂ ਕੋ ਪੇਵਨ ਪਾਵਤ ਬੇਦਾ ਤਾਂ ਕੇ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ਪੇਦਨ ਜਾਣਤ ਮਹਾਦੇਵ ਕੋ ਗਹਿਰ ਸਦਾ ਸੇਵ ਨਿਰੰਕਾਰ ਕਾ ਚੀ ਨਿਤਨੇ ਪੇਵਾ ਆਪ ਆਪਣੀ ਬੁਧਾ ਜੇਤੀ ਵਰਨਤ ਪਿੰਨੇ ਪਿੰਨੇ ਤੋਹ ਹੈ ਤੇਤੀ ਤੁਮਰਾ ਲਖਾਣਾ ਜਾਏ ਪਸਾਰਾ ਕਹਿ ਬਰਸੜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪਸ ਰੂਪ ਆਰੰਕ ਪਿਓ ਲਾਉ ਗਏ ਭੂਪਾ ਅੰਡਰ ਜੇਰ ਜਿਸੇ ਤਰੀਕੀ ਨੀ ਉਤਪੜ ਖਾਨ ਬਹੁਲ ਰਚ ਦੀ ਦੀ ਕਹੂੰ ਫੂਲ ਰਾਜ ਹੈ ਹਵ ਬੈਠਾ ਕਹੂੰ ਜਮੜ ਪਿਓ ਸੰਗਰ ਇਕੱਠਾ ਸਗਰੀ ਸ੍ਰੇਸ਼ਟ ਦਿਖਾਇ ਚੰਪਾ ਵ ਆਦਿ ਜਗਾਰ ਸਰੂਪ ਰਿਯੰਪਵ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰ दुष्ट जते उठबत त पता सकल मलेश कर रण काता जे अस्तुले त अवसरणी परे तिनके दुष्ट दुखत मरे पुर्ख जवन पग परे ति हारे तिनके तुम शंकर सब तार जो कल को एक बार ते आए हैं ताके काल निट रहे हैं रचा हुए त सब काला दुष्ट अरेस्ट रहे त्रिक काला कृपा द राजस्थान जाहे इन हर हो ताके ताप तांक तन कमा हर हो सिद्ध कर्मो सब होई दुष्ट साहस सके न कोई ਇਕ ਬਾਰ ਜਿਨੇ ਤੁਮੈ ਸੰਭਾਰਾ ਕਾਲ ਹਾfte ਤਾਹੇ ਬਾਰਾ ਜਿਨੇ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇਤ ਮੈ ਸ਼ਰਣ ਤੇ ਹਾਰੀ ਆਪ ਹਾਦਲ ਉਬਾਰੀ ਸਰਬਠੌਰ ਮੋਹ ਸਹਾਈ ਦੁਸ਼ਟ ਦੁਖ ਤੇ ਲਹ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ